ਲੈ ਲਾ ਵੇ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ। ਹੁਣ ਪੰਜਾਬ 'ਚ ਹੋਈ ਪਈ ਆ ਸਰਪੰਚੀ, ਸਰਪੰਚੀ, ਸਰਪੰਚੀ। ਜਿਹੜਾ ਬੰਦਾ ਸਰਪੰਚੀ ਦੀ ਚੋਣ ਲੜ ਰਿਹਾ, ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਕਿ ਭਾਈ ਮੈਂ ਪਿੰਡ ਦੇ ਹਾਲਾਤ ਸੁਧਾਰ ਦੂੰਗਾ, ਮੈਂ ਆਹ ਕਰ ਦੂੰਗਾ। ਜਿਹਦੇ ਘਰੇ ਵੇਖ ਲੈਂਦਾ ਕਿ ਉਹ ਫਲਿੱਛਾਂ ਹੈ ਨਹੀਂ, ਉਹਨੂੰ ਫਲਿੱਛਾਂ ਬਾਰੇ ਕਹਿ ਦਿੰਦਾ। ਜਿਹਦਾ ਕਮਰਾ ਡਿੱਗਣ ਵਾਲਾ, ਉਹਨੂੰ ਕਮਰਾ ਕਹਿ ਦਿੰਦਾ। ਮਸਲਾ ਕੀ ਆ? ਸਰਪੰਚੀ, ਸਰਪੰਚੀ, ਸਰਪੰਚੀ। ਪਰ ਮੈਂ ਇੱਕ ਗੱਲ ਕਰਦਾ, ਓ ਪੰਜਾਬ ਦੇ ਲੋਕੋ, 13,000 ਪਿੰਡਾਂ ਦੇ ਵਿੱਚ ਲਗਭਗ ਵੋਟਾਂ ਪੈਣੀਆਂ ਤੇ ਜਿਹੜੀਆਂ ਇਹ ਵੋਟਾਂ 13,000 ਪਿੰਡਾਂ ਦੇ ਵਿੱਚ ਪੈਣੀਆਂ, ਜੇ ਇਸ ਟਾਈਮ ਤੁਸੀਂ ਚਾਹੋ, ਤੁਹਾਡੇ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਹੋ ਸਕਦਾ। ਕਿਸੇ ਮੁੱਖ ਮੰਤਰੀ ਦੀ ਲੋੜ ਨਹੀਂ, ਕਿਸੇ ਐਮਐਲਏ ਦੀ ਲੋੜ ਨਹੀਂ, ਕਿਸੇ 40 ਪਿੰਡਾਂ ਦੇ ਪ੍ਰਧਾਨ ਦੀ ਲੋੜ ਨਹੀਂ। ਤੁਹਾਡੇ ਪਿੰਡ ਦੇ ਵਿੱਚੋਂ ਚਿੱਟਾ ਸਿਰਫ ਤੇ ਸਿਰਫ 10 ਬੰਦੇ ਹੀ ਖਤਮ ਕਰ ਸਕਦੇ ਆ। ਤੁਹਾਡੇ ਪਿੰਡ ਦੇ ਅੱਠ ਨੌ ਸਰਪੰਚ, ਜੇ ਤੁਹਾਡੇ ਪਿੰਡ 'ਚ ਨੌ ਵਾਰਡਾਂ ਜਾਂ ਤੁਹਾਡੇ ਪਿੰਡ 'ਚ ਪੰਜ ਵਾਰਡਾਂ, ਜਿੰਨੇ ਤੁਹਾਡੇ ਮੈਂਬਰ ਆ ਔਰ ਇੱਕ ਤੁਹਾਡਾ ਸਰਪੰਚ, ਤੁਹਾਡੇ ਪਿੰਡਾਂ ਦੇ ਵਿੱਚੋਂ ਇਹ ਚਿੱਟਾ ਖਤਮ ਕਰ ਸਕਦਾ। ਤੁਹਾਡੇ ਪਿੰਡਾਂ ਦੇ ਵਿੱਚੋਂ ਇਹ ਜਿਹੜੇ ਧੱਕੇਸ਼ਾਹੀਆਂ ਬੰਦ ਕਰ ਸਕਦਾ। ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਨੀ, ਕਿਸੇ ਦੇ ਵਿਰੁੱਧ ਗੱਲ ਨਹੀਂ ਕਰਨੀ, ਪੱਖ 'ਚ ਗੱਲ ਕਰਨੀ ਆ ਸਰਪੰਚਾਂ ਦੇ ਵੀ ਔਰ ਤੁਹਾਡੇ ਵੀ। ਹੁਣ ਤੁਸੀਂ ਜਿਹੜੇ ਤੁਹਾਡੇ ਸਰਪੰਚ ਆ ਰਹੇ ਆ, ਉਹ ਤੋਂ ਗਲਾਸੀ ਦੀ ਝਾਕ ਨਾ ਰੱਖੋ ਜੇ, ਉਹਦੇ ਕੋਲੋਂ ਚਾਹ ਦਾ ਕੱਪ ਵੀ ਨਾ ਪੀਓ ਜੇ, ਔਰ ਉਹਨੂੰ ਇੱਕੋ ਗੱਲ ਕਹੋ ਜੇ ਕਿ ਕੰਨ ਤੋਂ ਫੜਾਂਗੇ ਤੈਨੂੰ। ਤੇ ਸਭ ਤੋਂ ਪਹਿਲਾਂ ਜਿੰਨੇ ਤੁਹਾਡੇ ਪਿੰਡ ਦੇ ਵਿੱਚੋਂ ਸਰਪੰਚ ਉੱਠ ਰਹੇ ਆ, ਉਹਨਾਂ ਨਾਲ ਲਿਖ ਪੜ੍ਹ ਕਰ ਲਓ, ਪਰ ਨੋਟ ਬਣਾਓ ਉਹਨਾਂ ਨਾਲ ਕਿ ਪਿੰਡ ਦੇ ਵਿੱਚੋਂ ਚਿੱਟਾ ਖਤਮ ਕਰਾਏਗਾ? ਜੇ ਉਹ ਕਹਿੰਦਾ ਕਰਾਊਂਗਾ, ਲਿਖਤੀ ਰੂਪ ਲੈ ਲਓ ਕਿ ਜੇਕਰ ਕੱਲ੍ਹ ਨੂੰ ਪਿੰਡ ਦੇ ਵਿੱਚੋਂ ਚਿੱਟਾ ਖਤਮ ਨਹੀਂ ਹੁੰਦਾ। ਜੇ ਸਰਪੰਚ ਚਾਹਵੇ, ਸਰਪੰਚ ਬਹੁਤ ਕੁਝ ਕਰ ਸਕਦਾ। ਤੁਹਾਡੇ ਪਿੰਡ ਦੇ ਵਿੱਚ ਕੋਈ ਚਿੱਟਾ ਦੇਣ ਆਵੇ, ਉਹਦੇ ਤੇ ਕਾਰਵਾਈ ਕਰਾ ਸਕਦਾ, ਕਿਉਂਕਿ ਜਿਹੜੇ ਬੰਦੇ ਬੇਰੁਜ਼ਗਾਰ ਆ, ਉਹ ਚਿੱਟੇ ਦਾ ਕੰਮ ਕਰਦੇ ਆ। ਉਹਨੂੰ ਦੋ ਤਿੰਨ ਵਾਰੀ ਸਮਝਾ ਕੇ, ਡਰਾ ਕੇ, ਥੋੜ੍ਹਾ ਜਿਹਾ ਧਮਕਾ ਕੇ ਵੀ, ਕੋਈ ਉਹਨੇ ਕਿਹੜਾ ਬੰਦੂਕ ਰੱਖਣੀ ਹੈ ਸਿਰ ਤੇ, ਥੋੜ੍ਹਾ ਜਿਹਾ ਧਮਕਾ ਕੇ, ਪੁਲਿਸ ਕੋਲ ਲਿਜਾ ਕੇ ਔਰ ਉਹਨੂੰ ਸਮਝਾ ਕੇ ਚੰਗੀ ਤਰ੍ਹਾਂ ਉਹਦਾ ਚਿੱਟਾ ਵੇਚਣਾ ਤੁਸੀਂ ਬੰਦ ਕਰਾ ਸਕਦਾ। ਤੁਹਾਡੇ ਜਿਹੜੇ ਪਿੰਡ ਦੇ ਵਿੱਚ ਨਸ਼ਾ ਦੇਣ ਆਉਂਦੇ ਆ, ਉਹਨਾਂ ਦਾ ਬੰਦ ਕਰ ਸਕਦਾ। ਜਿਹੜੇ ਤੁਹਾਡੇ ਪਿੰਡ 'ਚ ਵੇਚਦੇ ਆ, ਉਹਨਾਂ ਨੂੰ ਰੋਕ ਸਕਦਾ। ਪਰ ਅੱਜ ਤੱਕ ਆਪਾਂ ਸਰਕਾਰਾਂ ਦਾ ਦੋਸ਼ ਕੱਢਦੇ ਆਏ ਆ ਤੇ ਸਰਪੰਚਾਂ ਨੂੰ ਆਪਾਂ ਸਿਰਫ ਥਾਣੇ ਕਚਹਿਰੀਆਂ ਤੱਕ ਸੀਮਤ ਰੱਖਤਾ। ਸਾਡੇ ਫਲਾਨਾ ਪੈਸੇ ਨਹੀਂ ਦਿੰਦਾ, ਇਹ ਲੋਕਾਂ 'ਚ ਬੇਈਮਾਨੀ ਆ, ਜਿਹਦੇ ਕਿਸੇ ਦੇ ਪੈਸੇ ਪੂਸੇ ਦੇਣੇ ਹੁੰਦੇ, ਉਹ ਆਪੇ ਦੇ ਦਿਆ ਕਰੇ।
ਉਹਨੂੰ ਪੰਚਾਇਤ 'ਚ ਸੱਦ ਲਿਆ। ਜੇਕਰ ਪੰਚਾਇਤਾਂ ਹੀ ਚਾਹਣ ਤੁਹਾਡੇ ਪਿੰਡ ਦੀਆਂ ਨਸ਼ਾ ਬੰਦ ਹੋ ਸਕਦਾ, ਤੁਹਾਡਾ ਪੰਜਾਬ ਸੋਨੇ ਦੀ ਚਿੜੀ ਫਿਰ ਤੋਂ ਬਣ ਸਕਦਾ। ਜ਼ਰੂਰੀ ਨਹੀਂ ਕਿ ਸੋਨੇ ਦੀ ਚਿੜੀ ਸੋਨਾ ਲਾ ਕੇ ਬਣਨਾ। ਜਦੋਂ ਸਾਡੇ ਨੌਜਵਾਨ ਸੋਨੇ ਵਰਗੇ ਹੋਣਗੇ, ਜਦੋਂ ਸਾਡੇ ਨੌਜਵਾਨ ਫਿਰ ਤੋਂ ਉੱਚੇ ਲੰਮੇ ਨੌਜਵਾਨ ਹੋਣਗੇ, ਉਹ ਭਾਈ ਨਸ਼ਾ ਬੰਦ ਹੋ ਗਿਆ ਤਾਂ ਇਹਦੇ ਨਾਲ ਸੋਨੇ ਦੀ ਚਿੜੀ ਬਣ ਜਾਣੀ ਆ। ਅੱਜ ਸਾਡੇ ਜਿਹੜੇ ਧੀਆਂ ਪੁੱਤ ਆ, ਉਹ ਨਸ਼ੇ ਤੇ ਲੱਗੇ ਹੋਏ ਆ, ਨਸ਼ੇ ਦੇ ਨਾਲ ਬਰਬਾਦ ਹੋ ਰਹੇ ਆ। ਛੋਟੀਆਂ ਛੋਟੀਆਂ ਉਮਰਾਂ ਤੇ ਬਾਹਾਂ 'ਚ ਟੀਕੇ ਲੱਗੇ ਹੋਏ ਆ, ਪਰ ਕੋਈ ਸਰਪੰਚ ਗੌਰ ਨਹੀਂ ਕਰ ਰਿਹਾ। ਜਿਵੇਂ ਸਰਕਾਰ ਨੂੰ ਆਪਾਂ ਕਹਿੰਦੇ ਆ, ਉਸੇ ਤਰ੍ਹਾਂ ਨੌ ਤੁਹਾਡੇ ਜੇਕਰ ਨੌ ਵਾਰਡਾਂ, ਉਸੇ ਤਰ੍ਹਾਂ ਉਹਨੂੰ ਹਲਕੇ ਮੰਨ ਲਵੇ ਮੈਂਬਰ, ਪਰ ਮੈਂਬਰ ਦਾ ਸਾਥ ਦੇਵੇ ਸਰਪੰਚ ਤੇ ਪਿੰਡ ਦੇ ਲੋਕ। ਜੇਕਰ ਤੁਸੀਂ ਚਾਹੋ ਤਾਂ ਪਿੰਡ ਦੇ ਵਿੱਚੋਂ ਇੱਕ ਦਿਨ ਨਹੀਂ, ਇੱਕ ਘੰਟੇ ਦੇ ਵਿੱਚ ਚਿੱਟਾ ਬੰਦ ਹੋ ਸਕਦਾ, ਪਰ ਸਾਰੇ ਦੇ ਸਾਰੇ ਵੋਟਾਂ ਲੈ ਕੇ ਝੱਗਾ ਚੱਕਣ ਵਾਲੇ ਆ। ਤੇ ਤੁਸੀਂ ਭਾਈ ਸਾਹਿਬ, ਜਿੰਨਾ ਪਿੰਡਾਂ 'ਚ ਜਨਰਲ ਸੀਟ ਆਈ ਆ, ਮੈਂ ਉਸ ਮਸਲੇ ਤੇ ਵੀ ਗੱਲ ਕਰ ਦੇਵਾਂ ਕਿ ਮੈਂ ਵੇਖ ਰਿਹਾ ਸਰਪੰਚੀ ਦੀ ਬੋਲੀ ਲੱਗ ਰਹੀ ਆ, 10 ਲੱਖ ਰੁਪਈਆ ਫਲਾਨਾ ਸਿੰਘ, ਦੂਜਾ ਕਹਿੰਦਾ 12 ਲੱਖ, ਤੀਜਾ ਕਹਿੰਦਾ 15 ਲੱਖ, ਚੌਥਾ 16 ਲੱਖ, 18 ਲੱਖ, 20 ਲੱਖ, 25 ਲੱਖ, 30 ਲੱਖ। ਜਿੰਨਾ ਪਿੰਡਾਂ 'ਚ ਜਨਰਲ ਸੀਟ ਆਈ ਆ, 35 ਲੱਖ ਰੁਪਈਆ, 35 ਲੱਖ ਰੁਪਈਆ ਫਲਾਨਾ ਸਿੰਘ ਇੱਕ ਕੋਈ ਬੋਲੀ ਲਾਉਂਦਾ, 35 ਲੱਖ ਰੁਪਈਆ ਫਲਾਨਾ ਸਿੰਘ ਦੋ ਬੋਲੀ ਲਾਉਂਦਾ, 35 ਲੱਖ ਰੁਪਈਆ ਫਲਾਨਾ ਸਿੰਘ ਇਹ ਭਾਈ ਜੇਤੂ ਹੋ ਗਿਆ। ਜੇ ਕੋਈ ਬੋਲੀ ਵੱਧ ਕੇ ਲਾਉਂਦਾ ਤਾਂ ਲਾ ਲਵੇ, ਕੋਈ 40 ਲੱਖ ਵੀ ਕਹਿ ਦੂਗਾ। ਜਿਹੜੇ ਜਨਰਲ ਸੀਟਾਂ ਦੇ ਵਿੱਚ ਐਦਾਂ ਦਾ ਕੰਮ ਹੋ ਰਿਹਾ, ਫਿਰ ਇੱਥੋਂ ਸਿੱਧਾ ਪਤਾ ਲੱਗ ਰਿਹਾ ਕਿ ਸਰਪੰਚੀ ਦੇ ਵਿੱਚ 30-30 ਲੱਖ ਰੁਪਈਆ ਲਾ ਕੇ ਜਦੋਂ ਇੱਕ ਐਮਐਲਏ ਦੀ ਸੀਟ ਆ ਜਿਹੜੀ, ਉਹ ਲਗਭਗ 25 ਕੁ ਲੱਖ ਰੁਪਈਏ ਦੇ ਵਿੱਚ ਐਮਐਲਏ ਨੇ ਸੀਟ ਲੜਨੀ ਹੁੰਦੀ ਆ। 25-30 ਲੱਖ ਦੇ ਵਿੱਚ ਮੈਂ ਖੁਦ ਐਮਐਲਏ ਦੀ ਸੀਟ ਲੜਦਾ ਔਰ ਐਮਪੀ ਦੀ ਸੀਟ ਮੈਂ ਖੁਦ ਲੜਦਾ। ਐਮਪੀ ਦੇ ਵਿੱਚ 35 ਤੋਂ 40 ਲੱਖ ਰੁਪਈਆ ਖਰਚਾ ਕਰਨਾ ਹੁੰਦਾ। ਤੇ ਜਿਹੜੇ ਚੋਣ ਕਮਿਸ਼ਨਰ ਆ, ਉਹ ਉਦੋਂ ਤੱਕ ਕਾਰਵਾਈਆਂ ਚੱਕ ਦਿੰਦੇ ਆ ਕਿ ਭਾਈ ਫਲਾਨੇ ਸਿੰਘ ਦੇ ਪੋਸਟਰ ਇੰਨੇ ਲੱਗ ਗਏ, ਪੈਸੇ ਦੇ ਰਜਿਸਟਰ ਕਈ ਤਰ੍ਹਾਂ ਦੇ ਲੱਗਦੇ ਆ। ਪਰ ਅੱਜ ਪੰਚਾਇਤਾਂ ਜਿਹੜੀਆਂ ਇੱਕ ਪਿੰਡ ਦੀ ਪੰਚਾਇਤ ਹੀ 40-40 ਲੱਖ ਰੁਪਈਆ ਖਰਚਾ ਕਰ ਰਹੇ ਆ ਸਰਪੰਚ ਬਣਨ ਵਾਸਤੇ, ਉਹਦੇ ਤੇ ਕੀ ਕਾਰਵਾਈ ਕਰੋਗੇ ਤੁਸੀਂ, ਇਹ ਦੱਸੋ। ਜਿੱਥੇ ਜਨਰਲ ਸੀਟਾਂ ਆਈਆਂ, ਮੰਨ ਲਓ ਕੋਈ ਢਿੱਲੋਂ ਆ ਜਾਂ ਗਰੇਵਾਲ ਆ, ਗਰੇਵਾਲ ਕੋਲ 40 ਲੱਖ ਹੈਗਾ, ਉਹਨੇ 40 ਲੱਖ ਦੇ ਕੇ ਤੇ ਜਿਹੜਾ ਢਿੱਲੋਂ ਆ ਉਹ ਨੀਵੀਂ ਪਾਈ ਬੈਠਾ, ਕੱਛਾਂ 'ਚ ਦੇਈ ਖੜਾ ਹੱਥ, ਉਹਨੂੰ ਆਏਂ ਆ ਯਾਰ ਵੀ ਹੁਣ ਪਿੰਡ ਦੇ ਜਿਹੜੇ ਲੋਕ ਆ, ਉੱਥੇ 20, 30, 40, 100 ਬੰਦਾ ਬੈਠ ਕੇ ਉੱਥੇ ਸਰਪੰਚ ਜਿਤਾਈ ਜਾਂਦੇ ਆ 35 ਲੱਖ ਰੁਪਏ ਨਾਲ, 40 ਲੱਖ ਨਾਲ। ਇਹ ਚੋਣ ਕਮਿਸ਼ਨਰ ਜੀ ਨੂੰ ਬੇਨਤੀ ਆ ਕਿ ਇਹਦੇ ਤੇ ਕੀ ਆਪਾਂ ਜਿਹੜਾ ਕਹਿ ਲਓ, ਤੁਹਾਨੂੰ ਵੀ ਇਸ ਚੀਜ਼ ਦਾ ਪਤਾ, ਸਾਰੇ ਅਫਸਰ ਸਾਹਿਬਾਨਾਂ ਨੂੰ ਪਤਾ ਕਿ 25-30 ਲੱਖ ਰੁਪਈਆ ਐਮਐਲਏ, 35-40 ਲੱਖ ਰੁਪਈਆ ਐਮਪੀ, ਇਹ ਖਰਚ ਕਰਦਾ ਕਿੰਨੇ ਪਿੰਡਾਂ ਤੇ। 150-150 ਪਿੰਡ ਤੇ 25-30 ਲੱਖ ਖਰਚ ਹੁੰਦਾ ਤੇ ਇੱਕ ਪਿੰਡ ਤੇ 35 ਲੱਖ ਲੱਗ ਰਿਹਾ, ਸਰਪੰਚ ਦੇ ਕਿਉਂ ਕਰ ਰਿਹਾ? ਇਹਨਾਂ ਵੱਲ ਚੋਣ ਕਮਿਸ਼ਨ ਜੀ ਧਿਆਨ ਦੇਣ, ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਸਿਰ ਨਿਵਾ ਕੇ ਬੇਨਤੀ ਆ। ਦੂਸਰਾ ਨੰਬਰ, ਜਿਹੜਾ ਮੰਨ ਲਓ ਹੁਣ ਗਰੇਵਾਲ ਤਾਂ 40 ਲੱਖ ਦੇ ਕੇ ਜਿੱਤ ਗਿਆ, ਤੇ ਜਿਹੜਾ ਢਿੱਲੋਂ ਆ, ਲੋਕ 100, ਉੱਥੇ 1200 ਵੋਟ ਆ, 200 ਬੰਦਾ ਬਹਿ ਕੇ ਪੈਸੇ ਦੀ ਬੋਲੀ ਲਾ ਕੇ ਸਰਪੰਚ ਚੁਣੀ ਜਾਂਦਾ। ਜੇ ਮੰਨ ਲਓ 500, 400 ਬੰਦਾ ਕਿਸੇ ਗਰੀਬ ਢਿੱਲੋਂ ਨੂੰ ਚਾਹ ਰਿਹਾ, ਕਿਸੇ ਜਿਹੜਾ ਗਰੀਬ ਜਨਰਲ ਬੰਦਾ ਕੋਈ ਉਹਨੂੰ ਚਾਹ ਰਿਹਾ, ਤੇ ਫਿਰ ਵੋਟਾਂ ਦਾ ਤਾਂ ਤੁਸੀਂ ਗਿਲਾ ਸ਼ਿਕਵਾ ਹੀ ਖਾ ਗਏ। ਤੁਸੀਂ ਕਹਿੰਦੇ ਆ ਸਰਬਸੰਮਤੀ ਦੇ ਨਾਲ ਚੁਣਿਆ, ਸਰਬਸੰਮਤੀ ਦੇ ਨਾਲ ਉਹ ਚੁਣਿਆ ਜਾਂਦਾ। ਪਹਿਲੀ ਗੱਲ ਤਾਂ ਜਦੋਂ ਭਾਈ ਸਾਹਿਬ ਵੋਟ ਦਾ ਸਾਡਾ ਅਧਿਕਾਰ ਆ ਪਾਉਣ ਦਾ, ਕੋਈ ਬੰਦਾ ਹੁਣ ਐਵੇਂ ਹੂੰ ਹੂੰ ਜੀ ਕਰ ਦਿੰਦੇ, ਉੱਥੇ ਧਨਾਢ ਵਿਅਕਤੀ ਬੈਠ ਜਾਂਦੇ ਆ, 50-50 ਕਿੱਲਿਆਂ ਦੇ ਮਾਲਕ ਬਹਿ ਗਏ, 100-100 ਕਿੱਲਿਆਂ ਦੇ ਮਾਲਕ ਬਹਿ ਗਏ। ਹੁਣ ਇੱਕ ਕਿੱਲੇ ਵਾਲਾ ਉੱਠਣ ਨੂੰ ਫਿਰਦਾ ਸੀ ਵੀ ਮਨਾ ਮੈਂ ਉੱਠੂੰਗਾ, ਮੈਂ ਪਿੰਡ ਦੀ ਨੁਹਾਰ ਬਦਲੂੰਗਾ। ਜਿਹੜਾ 40 ਲੱਖ ਰੁਪਈਆ ਦੇ ਕੇ ਸਰਪੰਚ ਬਣੀ ਜਾਂਦਾ, ਉਹਦੀ ਕੀ ਗਰੰਟੀ ਆ ਕਿ 40 ਲੱਖ ਰੁਪਈਆ ਪੂਰਾ ਨਾ ਕਰੂਗਾ? ਜੇਕਰ ਉਹ ਪਿੰਡ ਦੀ ਸੇਵਾ ਕਰਨੀ ਚਾਹੁੰਦਾ 40 ਲੱਖ ਰੁਪਈਆ ਦੇ ਕੇ, ਫਿਰ ਉਹ 40 ਲੱਖ ਰੁਪਈਆ ਪਿੰਡ ਤੇ ਉਹਨੇ ਪਹਿਲਾਂ ਕਿਉਂ ਨਹੀਂ ਲਾਇਆ? ਪਿੰਡ 'ਚ 40 ਲੱਖ ਰੁਪਈਆ ਲਾ ਕੇ ਜਿਹੜੀ ਸਰਕਾਰ ਨੇ ਕੋਈ ਛੋਟਾ ਮੋਟਾ ਹਸਪੀਟਲ ਬਣਾਇਆ, ਉਹ 'ਚ 40 ਲੱਖ ਦੀਆਂ ਕੋਈ ਮਸ਼ੀਨਾਂ ਕਿਉਂ ਨਹੀਂ ਪਾਈਆਂ? ਕਹਿਣ ਤੋਂ ਭਾਵ ਸਰਪੰਚੀ ਦਾ ਸ਼ੌਂਕ ਆ, ਪੈਸੇ ਕਿਤੋਂ ਨਾ ਕਿਤੋਂ ਪੂਰੇ ਕਰੂਗਾ। 40 ਲੱਖ ਰੁਪਈਆ ਜਿਹੜਾ ਦੇ ਕੇ ਸਰਪੰਚ ਜਿੱਤੀ ਜਾਂਦਾ, 35 ਲੱਖ ਦੇ ਕੇ ਜਿੱਤੀ ਜਾਂਦਾ। ਚੋਣ ਕਮਿਸ਼ਨਰ ਜੀ ਇਹਦੇ ਤੇ ਧਿਆਨ ਦੇਣ। ਹੁਣ ਜਿਹੜੇ ਧਨਾਢ ਬੰਦੇ ਬਹਿ ਗਏ ਆ ਬੋਲੀਆਂ ਲਾਉਣ ਤੇ, ਤੇ ਜਿਹੜਾ ਕੋਈ ਉੱਠਣ ਨੂੰ ਫਿਰਦਾ, ਹੁਣ ਧਨਾਢ ਬੰਦੇ ਤਾਂ ਬਹਿ ਗਏ ਆ, ਤੇ ਹੁਣ ਉਹ ਜਿਹੜਾ ਕੋਈ ਮੇਰੇ ਵਰਗਾ ਮਾਤੜ ਬੰਦਾ, ਉਹ ਐਵੇਂ ਸਿਰ ਹਿਲਾਈ ਜਾਂਦਾ ਯਾਰ, ਠੀਕ ਆ ਜੀ, ਠੀਕ ਆ। ਭਾਈ ਜੀ, ਇਹ ਸਰਬਸੰਮਤੀ ਦੇ ਨਾਲ ਚੁਣਨ ਨਾਲੋਂ, ਹਾਂ, ਪਿੰਡ ਦੇ ਵਿੱਚ ਇੱਕ ਚੀਜ਼ ਨੋਟ ਕਰੋ, ਕੋਈ ਲੜਾਈ ਝਗੜਾ ਨਾ ਕਰੋ, ਕਿਉਂਕਿ ਪਿੰਡ ਦੇ ਲੋਕ ਉੱਠੇ ਆ, ਹਾਰ ਜਿੱਤ ਆ ਜਿਹੜੀ ਉਹ ਲੋਕਾਂ ਨੇ ਕਰਨੀ ਆ। ਤੁਹਾਡੀ ਲੜਾਈ ਕਿਸੇ ਸਰਪੰਚ ਨਾਲ ਨਹੀਂ ਗੀ। ਮੰਨ ਲਓ ਜਿਵੇਂ ਸਰਪੰਚ ਤਿੰਨ ਉੱਠ ਖੜੇ ਆ ਪਿੰਡ ਦੇ ਵਿੱਚ, ਉਹ ਸਰਪੰਚਾਂ ਦੀ ਕੋਈ ਲੜਾਈ ਨਹੀਂ ਗੀ, ਲੜਾਈ ਲੋਕਾਂ ਦੀ ਆ, ਲੜਾਈ ਵੋਟਾਂ ਦੀ ਆ। ਉਹ ਵੋਟ ਪਾ ਕੇ ਲੋਕਾਂ ਦੀ ਮਰਜ਼ੀ ਆ, ਜਿਹਨੂੰ ਮਰਜ਼ੀ ਜਿਤਾਉਣ। ਤੁਸੀਂ ਉੱਥੇ ਕਾਰਵਾਈਆਂ ਕਰਦੇ ਆ, ਲੜਾਈਆਂ ਝਗੜਿਆਂ 'ਚ ਪੈਂਦੇ ਆ, ਇਹ ਚੀਜ਼ ਤੋਂ ਪਰਹੇਜ਼ ਰੱਖੋ ਜੇ, ਕਿਉਂਕਿ ਉਹ ਸਰਪੰਚ ਲੋਕਾਂ ਨੇ ਚੁਣਿਆ ਹੋਇਆ ਤੇ ਤੁਹਾਨੂੰ ਲੋਕਾਂ ਨੇ ਧੱਕਾ ਮਾਰ ਕੇ ਪਰੇ ਕੀਤਾ ਵੀ ਤੈਨੂੰ ਅਸੀਂ ਨਹੀਂ ਪਸੰਦ ਕਰਦੇ, ਅਸੀਂ ਫਲਾਨੇ ਸਰਪੰਚ ਬਣਾਇਆ, ਉਹ ਸਾਡੇ ਜਿਹੜਾ ਕਹਿ ਲਓ ਦੁੱਖ ਸੁੱਖ ਵੇਖੂਗਾ।
ਹੁਣ ਇਹ ਗੱਲ ਆ ਜੀ, ਇਹ ਗੱਲ ਨੂੰ ਨੋਟ ਕਰੋ, ਚਿੱਟਾ ਤੁਹਾਡੇ ਪਿੰਡ ਚੋਂ ਬੇਰੁਜ਼ਗਾਰੀ ਤਾਂ ਨਹੀਂ ਖਤਮ ਕਰ ਸਕਦਾ। ਹਾਂ, ਜੇ ਚਾਹਵੇ ਸਰਪੰਚ ਮਤੇ ਪਾ ਕੇ ਸਰਕਾਰ ਨੂੰ ਕਹਿ ਕੇ ਕੋਈ ਛੋਟੀ ਮੋਟੀ ਜਿਹੜੀ ਫੈਕਟਰੀ ਖੁਲ੍ਹਾ ਸਕਦਾ, ਉਹ ਵੀ ਜੇ ਉਹਦਾ ਚੰਗਾ ਸਰਕਾਰ 'ਚ ਹੱਥ ਪੈਂਦਾ। ਬਾਕੀ ਮੇਨ ਮਕਸਦ ਕੀ ਆ ਕਿ ਆਪਾਂ ਕਮਾ ਕੇ ਖਾ ਰਹੇ ਆ। ਹਾਂ, ਸਰਪੰਚ ਸਾਹਿਬ ਇੱਕ ਚੀਜ਼ ਇਹ ਵੀ ਵੇਖਣ ਕਿ ਜਿਹੜੇ ਗਰੀਬ ਘਰ ਉਹਨਾਂ ਦੇ ਕਮਰੇ ਮਕਾਨ ਭਾਈ, ਇਹ ਗਰੀਬ ਜਿਹੜਾ 400 ਰੁਪਏ ਦਿਹਾੜੀ ਨਾਲ ਪੂਰੀ ਨਹੀਂ ਪੈਂਦੀ, ਉਹ ਉਹੀ ਕੰਮ ਕਰਨਗੇ। ਉਹਨਾਂ ਨੇ ਮੰਗਣਾ ਹੀ ਆ ਤੁਹਾਡੇ ਕੋਲ ਵੀ ਸਾਡਾ ਪਾ ਕੇ ਦਿਓ। ਸਰਪੰਚ ਦਾ ਕੰਮ ਇਹ ਆ ਕਿ ਬਿਮਾਰ ਸ਼ਮਾਰਾਂ ਦੀ ਮਦਦ ਕਰਾਉਣੀ, ਪਿੰਡ ਦੇ ਵਿੱਚੋਂ ਸਾਰੇ ਦਾ ਏਕਾ ਬਣਾ ਕੇ ਰੱਖਣਾ। ਤੁਸੀਂ ਇਹ ਕੰਮ ਜ਼ਰੂਰ ਕਰੋ, ਪਰ ਜਿਹੜੀਆਂ ਮੈਂ ਗੱਲਾਂ ਦੱਸੀਆਂ, ਪੰਜਾਬ ਦੇ ਲੋਕੋ, 13,000 ਪਿੰਡ ਦੇ ਲੋਕੋ, ਤੁਸੀਂ ਜਿਹੜੇ 13,000 ਬੰਦੇ ਚੁਣਨੇ ਆ, ਉਹ 13,000 ਬੰਦੇ ਤੁਹਾਡੇ ਪਿੰਡ ਦੀ ਗਰੰਟੀ ਚੱਕ ਰਹੇ ਆ, ਦੁੱਖ ਸੁੱਖ ਵੇਖਣ ਦੀ ਗਰੰਟੀ ਚੱਕਦੇ ਆ, ਤੁਹਾਡੇ ਪਿੰਡ 'ਚ ਮੁਸੀਬਤ ਵੇਖਣ ਦੀ ਗਰੰਟੀ ਚੱਕਦੇ ਆ। ਇਹ ਸਰਪੰਚ ਦਾ ਕੰਮ ਆ, ਨਸ਼ਾ ਬੰਦ ਕਰਾਉਣਾ ਸਰਪੰਚ ਦਾ ਕੰਮ ਆ। ਇਹ ਸਰਪੰਚ ਤੁਸੀਂ ਚਾਹੋ ਤਾਂ ਇਹ ਨਸ਼ਾ ਬੰਦ ਕਰਾ ਸਕਦੇ ਆ, ਪਰ ਤੁਸੀਂ ਹੁਣ ਇਹ ਵੇਖੋ, ਗਲਾਸੀ ਨਾਲ ਚੁਣਨਾ ਕਿ 40 ਲੱਖ ਨਾਲ ਚੁਣਨਾ ਕਿ ਵੋਟਾਂ ਨਾਲ ਚੁਣਨਾ ਕਿ ਆਪਦੇ ਬੱਚਿਆਂ ਵਾਸਤੇ ਚੁਣਨਾ, ਇਹ ਚੀਜ਼ ਹੁਣ ਤੁਹਾਨੂੰ ਚਾਹੀਦੀ ਆ। ਔਰ ਕਈ ਸੱਜਣ ਕਹਿਣਗੇ ਕਿ ਬਾਪੂ ਤੇਰਾ ਬਿਮਾਰ ਪਿਆ, ਤੂੰ ਗੱਲਾਂ ਕਰੀ ਜਾਨਾ। ਬਾਈ ਜੀ, ਜਿਵੇਂ ਬਾਪੂ, ਬੇਬੇ, ਮੇਰੀਆਂ ਭੈਣਾਂ ਮੇਰਾ ਘਰ ਆ, ਉਸੇ ਤਰ੍ਹਾਂ ਪੰਜਾਬ ਦੇ ਲੋਕ ਵੀ ਮੇਰਾ ਘਰ ਆ। ਮੈਂ ਇਸ ਧਰਤੀ ਤੇ ਜਨਮ ਲਿਆ, ਸਾਰਿਆਂ ਨੇ ਜਨਮ ਲਿਆ, ਆਪਾਂ ਸਾਰੇ ਭਾਈਵਾਲ ਆ, ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਖੜਨ ਵਾਸਤੇ ਹੀ ਰੱਖੇ ਆ। ਔਰ ਇਹ ਦੁਨੀਆ ਸਾਰੀ ਆਪਣੀ ਆ, ਇਨਸਾਨੀਅਤ ਦਾ ਬਹੁਤ ਤਗੜਾ ਨਾਤਾ। ਇੱਥੇ ਤਗੜੇ ਤਗੜੇ ਹੋਈ ਜਾਂਦੇ ਤੇ ਗਰੀਬ ਗਰੀਬ ਹੋਈ ਜਾਂਦੇ ਆ। ਬਾਈ ਜੀ, ਬਾਪੂ ਦਾ ਮੇਰੇ ਦਾ ਇਲਾਜ ਹੋ ਰਿਹਾ, ਕੋਈ ਗੱਲ ਨਹੀਂ। ਲਾਈਟ ਲੱਗੀ ਸੀ ਜਿਹੜੀ ਤੇ ਉਹ ਇੱਥੋਂ ਸਿਰ ਦੇ ਵਿੱਚ ਕਾਫੀ ਜ਼ਖਮ ਆ, ਪੈਰਾਂ ਚੋਂ ਲਾਈਟ ਨਿਕਲੀ ਸੀ, ਥੋੜ੍ਹੀ ਯਾਦਦਾਸ਼ਤ ਆ ਜਿਹੜੀ ਉਹ ਚਲੀ ਗਈ ਆ, ਨਾਮ ਨਹੀਂ ਯਾਦ ਉਹਨਾਂ ਨੂੰ, ਤੇ ਉਹਨਾਂ ਦੇ ਸਿਰ 'ਚ ਤਰੇਲ ਆ। ਡਾਕਟਰ ਕਹਿੰਦੇ ਕੋਈ ਗੱਲ ਨਹੀਂ, ਲੋਟ ਹੋ ਜਾਣਗੇ। ਕੋਈ ਇਲਾਜ ਚੱਲ ਰਿਹਾ, ਹਸਪੀਟਲ ਦੇ ਵਿੱਚ ਹੀ ਆ, 10-15 ਦਿਨ ਦਾਖਲ ਰੱਖਣਾ ਉੱਥੇ। ਜਿਵੇਂ ਬਾਪੂ ਮੇਰਾ, ਜਿਵੇਂ ਮੈਨੂੰ ਮੇਰੇ ਬਾਪੂ ਦਾ ਫਿਕਰ ਆ, ਉਸੇ ਤਰ੍ਹਾਂ ਮੈਨੂੰ ਹੋਰ ਬਾਪੂਆਂ, ਜਿਹੜੇ ਮੇਰੇ ਬਜ਼ੁਰਗ ਆ, ਜਿਨ੍ਹਾਂ ਦੇ ਧੀਆਂ ਪੁੱਤ ਨਸ਼ੇ 'ਚ ਲੱਗੇ ਪਏ ਆ, ਮੈਨੂੰ ਉਹਨਾਂ ਦਾ ਵੀ ਫਿਕਰ ਆ। ਤੇ ਮੈਂ ਉਹਨਾਂ ਦੇ ਫਿਕਰ ਕਰਕੇ ਹੀ ਮੈਂ ਕਿਹਾ ਨਾਲੇ ਤਾਂ ਮੈਂ ਜਿਹੜਾ ਕਹਿ ਲਓ ਆਪਦੇ ਘਰ-ਬਾਰ ਵੇਖਣਾ ਵੀ ਸਾਰਾ ਸਿਸਟਮ, ਨਾਲੇ ਕੋਈ ਹੋਰ ਕੋਈ ਉਰਾਂ ਪੁਰਾਂ ਦਾ ਦੇਖਣਾ, ਨਾਲੇ ਭਾਈ ਮੈਂ ਪੰਜਾਬ ਦੇ ਲੋਕਾਂ ਦਾ ਦੇਖਣਾ। ਤੇ ਘਰ ਦੇ ਤਾਂ ਬਈ ਹਰ ਕੋਈ ਜ਼ਿੰਮੇਵਾਰੀਆਂ ਚੱਕਦਾ, ਪਰ ਉਹਨਾਂ ਲੋਕਾਂ ਨੂੰ ਕੀ ਲੋੜ ਸੀ ਜਿਹੜੇ ਲੋਕ ਤੁਹਾਡੇ ਵਾਸਤੇ ਆਪਦੀਆਂ ਜ਼ਿੰਦਗੀਆਂ ਤੱਕ ਕੁਰਬਾਨ ਕਰ ਗਏ। ਪੰਜਾਬ ਦੇ ਲੋਕੋ, ਮੇਰੀ ਬੇਨਤੀ ਕਬੂਲ ਕਰੋ ਜੇ, ਸਰਪੰਚਾਂ ਨੂੰ ਕੰਨ ਫੜ ਕੇ ਹੁਣੇ ਸਮਝਾ ਦਿਓ ਤਾਂ ਕਿ ਤੁਹਾਡੇ ਪਿੰਡਾਂ 'ਚੋਂ ਚਿੱਟਾ ਖਤਮ ਹੋ ਜੇ। ਇਹ ਤੁਹਾਡੇ ਪਿੰਡਾਂ 'ਚੋਂ ਸਰਪੰਚ ਚਿੱਟਾ ਖਤਮ ਕਰ ਸਕਦੇ ਆ। ਇਹ ਤੁਹਾਡੇ ਕੋਲ ਹੁਣ ਆਖਰੀ ਮੌਕਾ, ਵੇਖ ਲਓ। ਜੇਕਰ ਤੁਸੀਂ ਇਹ ਤੁਹਾਡੇ MLA ਵੀ ਹੱਥ ਖੜ੍ਹੇ ਕਰ ਗਏ, ਮੁੱਖ ਮੰਤਰੀ ਵੀ ਹੱਥ ਖੜ੍ਹੇ ਕਰ ਗਏ, ਹੁਣ ਤੁਹਾਡੇ ਸਰਪੰਚਾਂ ਦੀ ਵਾਰੀ ਆ। ਤੁਹਾਡੇ MP ਵੀ ਹੱਥ ਖੜ੍ਹੇ ਕਰ ਗਏ, ਹੁਣ ਸਰਪੰਚਾਂ ਦੇ ਕੰਨ ਫੜ